ਇਪੜੇ ਇਹ ਮਸਲੇ ਦੇ ਉੱਪਰ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਨ ਲੱਗਾ ਹਾਂ ਔਰ ਮੈਂ ਸਾਰੀ ਪੱਤਰਸਤਾ ਧੰਨਵਾਦ ਕਰਦਾ ਕਿ ਤੁਸੀਂ ਅੱਜ ਇਸ ਬੈਸਟ ਕਾਨਫਰੈਂਸ ਦੇ ਵਿੱਚ ਪਹੁੰਚੇ ਹੋ। ਤੁਸੀਂ ਤੁਹਾਡੇ ਸਭ ਦੇ ਸਾਥ ਦੇ ਨਾਲ ਆਵਾਜ਼ੀ ਪਾਰਟੀ 2022 ਦੇ ਵਿੱਚ ਜਿਸ ਸੋਚ ਦੇ ਨਾਲ ਸੱਤਾ ਦੇ ਵਿੱਚ ਆਈ ਸੀਗੀ ਡਾਕਟਰ ਪ੍ਰੀਮਰਾਓ ਬਾਬਾ ਸਾਹਿਬ ਡਾਕਟਰ ਪ੍ਰੀਮਰਾਓ ਅੰਬੇਦਕਰ ਜੀ ਦੀ ਸੋਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਸੋਚ ਨੂੰ ਲੈ ਕੇ ਆਵਾਜ਼ੀ ਪਾਰਟੀ ਸੱਤਾ ਦੇ ਵਿੱਚ ਆਈ ਸੀ ਔਰ ਹਮੇਸ਼ਾ ਹੀ ਆਵਾਜ਼ੀ ਪਾਰਟੀ ਨੇ ਇਹਨਾਂ ਦੀ ਸੋਚ ਤੇ ਜਿਹੜਾ ਪਹਿਰਾ ਦਿੱਤਾ ਇਸੇ ਕਰਕੇ ਜਦੋਂ ਸੱਤਾ ਦੇ ਵਿੱਚ ਆਵਾਜ਼ੀ ਪਾਰਟੀ ਆਈ ਤਾਂ ਹਰ ਇੱਕ ਦਫ਼ਤਰ ਦੇ ਵਿੱਚ ਹਰ ਇੱਕ ਦਫ਼ਤਰ ਦੇ ਵਿੱਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਫੋਟੋ ਲਾਈ ਗਈ ਡਾਕਟਰ ਬੇਲਗਤੀ ਦੀ ਫੋਟੋ ਲਾਈ ਗਈ ਔਰ ਆਵਾਜ਼ੀ ਪਾਰਟੀ ਨੇ ਹਮੇਸ਼ਾ ਤੋਂ ਦਵਸ ਸਦਾਰਾ ਤੋਂ ਜਦੋਂ ਕਾਂਗਰਸੀ ਸਰਕਾਰ ਸੀਗੀ ਉਦੋਂ ਤੱਕ ਮੰਗ ਰੱਖੀ ਬੜੇ ਜੋਰ ਸ਼ੋਰ ਦੇ ਨਾਲ ਕਿ ਜਦੋਂ ਹਰ ਜਗ੍ਹਾ ਤੇ ਰਿਜ਼ਰਵੇਸ਼ਨ ਹੁੰਦੀ ਹੈ एससी एसटी ਭਾਈਚਾਰੇ ਲਈ ਵੀ ਵਰਗੇ ਜੁਡੀਸ਼ਰੀ ਦੇ ਵਿੱਚ ਵੀ ਕਿਸੇ ਨੇ ਜੱਜ ਬਣਨਾ ਉੱਥੇ ਵੀ ਰਿਜ਼ਰਵੇਸ਼ਨ ਹੁੰਦੀ ਹੈ ਪਰ ਪੰਜਾਬ ਦੇ ਵਿੱਚ ਜਦੋਂ ਵਕੀਲ ਰੱਖੇ ਜਾਂਦੇ ਆ ਸਰਕਾਰ ਦੇ एजी ऑफिस एडवोकेट जनरल ਦਾ ਆਫਿਸ ਜਿੱਥੇ ਵਕੀਲ ਰੱਖੇ ਜਾਂਦੇ ਆ ਜਿਹੜੇ ਪੰਜਾਬ ਦੀ ਪੇਰਵਾਹੀ ਕਰਦੇ ਆ ਪੰਜਾਬ ਸਰਕਾਰ ਦੀ ਪੇਰਵਾਹੀ ਕਰਦੇ ਆ ਉੱਥੇ एससी एसटी ਭਾਈਚਾਰੇ ਨੂੰ ਰਿਜ਼ਰਵੇਸ਼ਨ ਨਹੀਂ ਮਿਲਦੀ ਉਹਨਾਂ ਨੂੰ ਬਣਦਾ ਮਾਣ ਉੱਥੇ ਨਹੀਂ ਮਿਲਦਾ ਦੂਜਾ 17 ਤੋਂ ਆਵਾਜ਼ੀ ਪਾਰਟੀ ਨੇ ਇਸ ਚੀਜ਼ ਦੀ ਲੜਾਈ ਲੜੀ ਰਹੀ ਕਿ ਹੁੰਦੇ ਹੋਏ ਪਰ ਉਸ ਵੇਲੇ ਦੀ ਕਾਂਗਰਸ ਸਰਕਾਰ ਨੇ ਇਹ ਮੰਗ ਨੂੰ ਮਨਜ਼ੂਰ ਨਹੀਂ ਕੀਤਾ ਇਹ ਮੰਗ ਨੂੰ ਰਿਜੈਕਟ ਕਰ ਦਿੱਤਾ ਔਰ ਐਸਸੀ ਐਸਟੀ ਭਾਈਚਾਰੇ ਨੂੰ ਏਜੀ ਦਫ਼ਤਰ ਦੇ ਵਿੱਚ ਰਿਜ਼ਰਵੇਸ਼ਨ ਨਹੀਂ ਦਿੱਤੀ ਹੁਣ ਜਦੋਂ ਸਰਦਾਰ ਭਗਵਾਨ ਸਿੰਘ ਮਾਨ ਮੁੱਖ ਮੰਤਰੀ ਬਣੇ ਆਵਾਜ਼ੀ ਪਾਰਟੀ ਦੀ ਸਰਕਾਰ ਆਈ ਅਸੀਂ ਹਰ ਦਫ਼ਤਰ ਦੇ ਵਿੱਚ ਛੇ ਦੇ ਅਨੁਸਾਰ ਭਾਗ ਸਿੰਘ ਜੀ ਦੀ ਫੋਟੋ ਲਾਈ ਬਾਬਾ ਸਾਹਿਬ ਉਹ ਵੇਦਕ ਜੀ ਦੀ ਫੋਟੋ ਲਾਈ ਔਰ ਹੁਣ ਇਸ ਸਮੇਂ ਦੇ ਵਿੱਚ ਇਹ ਜਿਹੜੀ ਮੰਗ ਸੀਗੀ ਕਿ ਕਿਉਂ ਏਜੀ ਦਫਤਰ ਦੇ ਵਿੱਚ ਐਸਸੀ ਭਾਈਚਾਰੇ ਨੂੰ ਰਿਜ਼ਰਵੇਸ਼ਨ ਨਹੀਂ ਮਿਲਦੀ ਹੈ ਜਦ ਕਿ ਜੁਡੀਸ਼ਰੀ ਤੱਕ ਦੇ ਵਿੱਚ ਮਿਲਦੀ ਹੈ ਸੁਪਰੀਮ ਕੋਰਟ ਦੇ ਜਾਜਕ ਰੱਖਣ ਨੂੰ ਉੱਥੇ ਮਿਲਦੀ ਹੈ ਪਰ ਪੰਜਾਬ ਦੇ ਏਜੀ ਦਫਤਰ ਕਿਉਂ ਨਹੀਂ ਮਿਲਦੀ ਤਾਂ ਹੁਣ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਐਡਵੋਕੇਟ ਜਨਰਲ ਦਫਤਰ ਦੇ ਵਿੱਚ ਸਰਕਾਰੀ ਵਕੀਲਾਂ ਦੀ ਭਰਤੀ ਦੇ ਵੇਲੇ ਇਹ ਰਿਜ਼ਰਵੇਸ਼ਨ ਦਿੱਤੀ 58 58 ਪੋਸਟਾਂ ਐਸਸੀ ਐਸਟੀ ਭਾਈਚਾਰੇ ਦੇ ਲਈ ਏਜੀ ਦਫਤਰ ਦੇ ਵਿੱਚ ਰਿਜ਼ਰਵ ਕੀਤੀਆਂ ਇਹਨਾਂ 58 ਪੋਸਟਾਂ ਤੇ ਸਿਰਫ SCST ਭਾਈਚਾਰੇ ਦੇ ਲਈ ਵਕੀਲ ਹੈ ਉਹੀ ਪੰਜਾਬ ਸਰਕਾਰ ਦੇ ਕਿਸਾਨ ਦੀ ਬੇਰਵਾਈ ਦੇ ਲਈ ਰੱਖੇ ਜਾਣਗੇ ਇਸ ਤੋਂ ਵੀ ਇੱਕ ਕਦਮ ਅੱਗੇ ਜਾਂਦੇ ਹੋਏ ਤਾਂ ਕਿ ਰਿਜ਼ਰਵ ਜਿਹੜੀ ਰਿਜ਼ਰਵੇਸ਼ਨ ਦਿੱਤੀ ਗਈ ਹੈ ਇਹਦੇ 'ਚ SCST ਭਾਈਚਾਰੇ ਦੇ ਹੱਕਾਂ ਦੇ ਨਾਲ ਕੋਈ ਟੱਕਾ ਨਾ ਹੋਵੇ ਕਿਉਂਕਿ ਜਦੋਂ ਇਹ ਇਸ਼ਤਿਹਾਰ ਦਿੱਤਾ ਗਿਆ ਪੋਸਟਾਂ ਕੱਢੀਆਂ ਗਈਆਂ ਤਾਂ ਕੁਝ ਪੋਸਟਾਂ ਖਾਲੀ ਰਹਿ ਗਈਆਂ ਕਿਉਂਕਿ SCST ਭਾਈਚਾਰੇ ਲਈ ਵਕੀਲ ਸੀ ਜਿੰਨਾ ਨੇ ਅਪਲਾਈ ਕਰਨਾ ਸੀਗਾ ਉਹ ਕੰਟਰੀਏ ਪਿਛਲੀਆਂ ਸਰਕਾਰਾਂ ਨੇ ਇਦਾਂ ਦੇ ਬਣਾਏ ਹੋਏ ਸੀਗੇ ਕੁਝ ਪੋਸਟਾਂ ਖਾਲੀ ਰਹਿ ਗਈਆਂ ਕਿਉਂਕਿ ਕਿਸੇ ਪੋਸਟ ਲਈ ਅਪਲਾਈ ਕਰਨ ਦੇ ਲਈ ਇਹ ਸ਼ਰਤ ਸੀਗੀ ਕਿ ਘੱਟੋ ਘਾਟ ਆਮਦਨ 30 ਲੱਖ ਚਾਹੀਦੀ ਹੈ ਕਿਸੇ ਪੋਸਟ ਲਈ ਸ਼ਰਤ ਸੀਗੀ 15 ਲੱਖ ਚਾਹੀਦੀ ਹੈ ਕਿਸੇ ਪੋਸਟ ਲਈ ਸ਼ਰਤ ਸੀਗੀ ਕਿ ਘੱਟੋ ਘਾਟ ਆਮਦਨ 7 ਲੱਖ ਚਾਹੀਦੀ ਹੈ ਜਿਸ ਕਰਕੇ ਪੋਸਟਾਂ ਪਰ ਨਹੀਂ ਸਕੀਆਂ ਪਰ ਆਵਾਜ਼ੂ ਪਾਰਟੀ ਨੇ ਫੈਸਲਾ ਕੀਤਾ ਕਿ ਅਸੀਂ ਐਸਸੀ ਭਾਈਜਾਰੇ ਐਸਸੀ ਐਸਟੀ ਭਾਈਜਾਰੇ ਦਾ ਹੱਕ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੇਣਾ ਹੈ ਕਿਉਂਕਿ ਬਾਬਾ ਸਾਹਿਬ ਡਾਕਟਰ ਇੰਦਰੂ ਮੇਦਿਕਰ ਜੀ ਦੀ ਸੋਚ ਦੇ ਹਿਸਾਬ ਸੀ ਜੰਤਰ ਪੱਗ ਸਿੰਘ ਜੀ ਦੀ ਸੋਚ ਦੇ ਉਪਰ ਆਵਾਜ਼ ਦੀ ਪਾਰਟੀ ਚੱਲਦੀ ਹੈ ਅਸੀਂ ਇਹ ਕਿਸੇ ਵੀ ਹਾਲ ਦੇ ਹੱਕ ਨੂੰ ਦੇਣਾ ਹੈ ਜਿਸ ਕਰਕੇ ਦੋ ਕਦਮ ਹੋਰ ਅੱਗੇ ਚੱਲਦੇ ਹੋਏ ਸੀਐਮ ਸਾਹਿਬ ਨੇ ਭਗਵੰਤ ਮਾਨ ਜੀ ਨੇ ਜਿਵੇਂ ਰਵਿੰਦ ਕੇਜਰੀਵਾਲ ਜੀ ਨੇ ਇਹ ਫੈਸਲਾ ਲਿਆ ਕਿ ਕਰਟੇਰੀਆ ਵੀ ਚੇਂਜ ਕਰ ਦਿੱਤਾ ਕਿ ਆਮਦਨ ਵੀ ਜਿਹੜੀ ਆਮਦਨ ਦੀ ਸ਼ਰਤ ਸੀਗੀ ਉਹ ਵੀ ਬਦਲ ਦਿੱਤੀ ਜਿੱਥੇ 20 ਲੱਖ ਆਮਦਨ ਦੀ ਪਹਿਲਾਂ ਸ਼ਰਤ ਸੀਗੀ ਆਪੀ ਦਿੱਤੀ 50 ਲੱਖ 15 ਲੱਖ ਖਾਲੀ ਕਰਦੀ 7 ਲੱਖ 7 ਲੱਖ ਖਾਲੀ ਕਰਦੀ 3 ਲੱਖ ਤਾਂ ਕਿ ਜਿਹੜੀਆਂ ਐਸ ਸੀ ਐਸ ਪਾਇਟਰੀ ਦੀਆਂ ਪੋਸਟਾਂ ਨੇ ਸਰਕਾਰੀ ਵਕੀਲਾਂ ਦੇ ਵਿੱਚ ਐਡਵੋਕੇਟ ਜਨਰਲ ਦਫ਼ਤਰ ਦੇ ਵਿੱਚ ਉਹ ਖਾਲੀ ਨਾ ਰਹਿ ਸਕਣ 58 ਦੀਆਂ ਕੁੰਝੇ ਪੋਸਟਾਂ ਦੇ ਵਿੱਚ ਐਸ ਸੀ ਐਸ ਦੀ ਭਾਈਚਾਰੀ ਨਿਮਾਨ ਮਿਲ ਸਕੇ ਸੋ ਇਹ ਇਤਿਹਾਸਕ ਕਦਮ ਚੁੱਕਿਆ ਗਿਆ ਐਸ ਸੀ ਐਸ ਪਾਇਟਰੀ ਨੂੰ ਮਾਨ ਦੇਣ ਦੇ ਲਈ ਪਹਿਲੀ ਵਾਰ ਕੇਜੀ ਦਫਤਰ ਦੇ ਵਿੱਚ ਇੱਕ ਪੋਸਟਾ ਦੀ ਰਿਜ਼ਰਵੇਸ਼ਨ ਕਰਕੇ ਔਰ ਉਸ ਰਿਜ਼ਰਵੇਸ਼ਨ ਨੂੰ ਫਾਰਮੈਲਟੀ ਨਹੀਂ ਕੀਤੀ ਉਸ ਰਿਜ਼ਰਵੇਸ਼ਨ ਦੇ ਖਰੇ ਉਤਮ ਦੇ ਲਈ ਸ਼ਰਤਾਂ ਵੀ ਚੇਂਜ ਕਰ ਦਿੱਤੀਆਂ ਅਰਿਜਿਬਿਲਟੀ ਵੀ ਜਿਹੜੀ ਹੈ ਉਹ ਚੇਂਜ ਕਰ ਦਿੱਤੀ ਇਹ ਬਹੁਤ ਵੱਡਾ ਇਤਿਹਾਸਕ ਫੈਸਲਾ ਰਿਜ਼ਰਵ ਕੈਟਾਗਰੀ ਦੇ ਲਈ ਐਸਸੀ ਐਸਟੀ ਭਾਈਚਾਰੇ ਦੇ ਲਈ ਸੀਐਮ ਸਾਹਿਬ ਨੂੰ ਅਨੁਆਜੀ ਮਿਲਿਆ ਔਰ ਅੱਗੇ ਤੋਂ ਵੀ ਅਸੀਂ ਆਪਣੇ ਐਸਸੀ ਐਸਟੀ ਭਾਈਚਾਰੇ ਦੇ ਜਿਹੜੇ ਹੱਕਾਂ ਦੀ ਗੱਲ ਹੈ ਬਾਬਾ ਸਾਹਿਬ ਡਾਕਟਰ ਪਿੰਗਰਾ ਉਮੀਦਵਾਰ ਕਦੀ ਦੇ ਨਕੀ ਸੰਵਿਧਾਨ ਦੇ ਅਨੁਸਾਰ ਉਹ ਹਮੇਸ਼ਾ ਹੀ ਕਰਦੇ ਰਹਿਵਾਂਗੇ ਕਿਉਂਕਿ ਆਮ ਆਦਮੀ ਪਾਰਟੀ ਦੇ ਦੋਹਾਂ ਦੀ ਸੋਚ ਨੂੰ ਹਮੇਸ਼ਾ ਆਪਣੇ ਪ੍ਰਮੁਖਤਾ ਦੇ ਨਾਲ ਲੈ ਕੇ ਅੱਗੇ ਚੱਲੇਗੀ ਬਾਬਾ ਸਾਹਿਬ ਡਾਕਟਰ ਪਿੰਗਰਾ ਉਮੀਦਵਾਰ ਦੀ ਸੋਚ ਚੀਜ਼ ਦੇ ਆਜੂ ਸਰਦਾਰ ਪਕਸ਼ੀਰ ਅਧਿਕ ਸਾਹਿਬ ਇਹ ਨਾ ਤਵੀ ਸਪੈਸ਼ਲ ਜਿਹੜਾ ਅਸਰ ਉਹ ਪੀੜ੍ਹੀਆਂ ਤੱਕ ਦਿਖਾਈ ਦੇਵੇਗਾ ਬਿਲਕੁਲ ਜੀ ਜਿਹੜਾ ਫਾਇਦਾ ਮਿਲਿਆ ਉਹ ਪੀੜ੍ਹੀਆਂ ਦਾ ਫਾਇਦਾ ਮਿਲੇਗਾ ਕਿਉਂਕਿ ਜਿਹੜਾ ਹੱਕ ਬਣਦਾ ਸੀਗਾ ਉਹ ਹੱਕ ਆਪਾਂ ਅਗੇ ਤਾਂ ਮਿਲਣਾ ਹੀ ਮਿਲਣਾ ਸਗੋਂ ਅਸੀਂ ਦੂਜਾ ਪੱਖ ਦੇਖ ਸਕਦੇ ਹਾਂ ਕਿ ਪਿਛਲੀਆਂ ਪੀੜ੍ਹੀਆਂ ਤੱਕ ਇਹ ਹੱਕ ਖੋਇਆ ਗਿਆ ਹੈ ਹੱਕ ਦਿੱਤਾ ਨਹੀਂ ਗਿਆ ਪਿਛਲੀਆਂ ਸਰਕਾਰਾਂ ਨੇ ਗੱਲਾਂ ਤਾਂ ਕਰਦੇ ਨੇ ਦੂਜੀ ਪਾਰਟੀਆਂ ਵਾਲੇ ਹੱਕ ਦੇਣ ਦੀਆਂ ਪਰ ਉਹਨਾਂ ਨੇ ਮੰਗਣ ਦੇ ਬਾਵਜੂਦ ਵੀ ਹੱਕ ਨਹੀਂ ਦਿੱਤਾ ਵਿਧਾਨ ਸਭਾ 'ਚ ਜਦੋਂ ਆਵਾਦੀ ਪਾਰਟੀ ਮੰਗਦੀ ਰਹੀ ਟੀਮਾ ਸਾਹਿਬ ਉਹਨੂੰ ਵਾਪਸ ਹੀ ਦੇ ਸੀਗੇ ਲੀਡ ਆਪੋਜੀਸ਼ਨ ਪਰ ਬੜਾ ਰੋਲਾ ਪਾਇਆ ਬੜੀ ਲੜਾਈ ਲੜੀ ਪਰ ਦੂਜੀਆਂ ਪਾਰਟੀਆਂ ਨੇ ਹੱਕ ਨਹੀਂ ਦਿੱਤਾ ਇਹ ਹੱਕ ਆਵਾਦੀ ਪਾਰਟੀ ਨੇ ਦਿੱਤਾ ਜਿਹੜਾ ਹੱਕ ਪਹਿਲਾਂ ਤੋਂ ਹੋਇਆ ਗਿਆ ਫਿਰਕ ਸਾਹਿਬ ਕਿੰਨੇ ਸਮੇਂ ਤੋਂ ਜਿਹੜੀਆਂ ਕਿ ਇਹ ਪੋਸਟਾਂ ਖਾਲੀ ਪਈਆਂ ਸੀ ਤੇ ਇਹਨਾਂ ਦੇ ਉੱਤੇ ਕੋਈ ਵੀ ਰਿਜ਼ਰਵ ਕੋਟੇ ਜੀ ਹਮੇਸ਼ਾ ਹੀ ਖਾਲੀ ਅੱਜ ਤੱਕ ਅੱਜ ਤੱਕ ਕਦੇ ਇਹ ਕੋਟਾ ਦਿੱਤਾ ਹੀ ਨਹੀਂ ਗਿਆ ਜੀ ਦਫ਼ਤਰ ਦੇ ਵਿੱਚ ਪਹਿਲੀ ਵਾਰ ਕੋਟਾ ਦਿੱਤਾ ਗਿਆ ਹੈ ਇਤਿਹਾਸ ਪਹਿਲੀ ਵਾਰ ਕੋਟਾ ਦਿੱਤਾ ਗਿਆ ਹੈ ਕਿ ਜੇ ਨੀਤ ਚੰਗੀ ਹੋਵੇ ਤਾਂ ਕੰਮ ਆਪਣੇ ਆਪ ਚੰਗੇ ਹੋ ਜਾਂਦੇ ਆ ਆਪਣੇ ਆਪ سپورਟ ਮਿਲ ਜਾਂਦੀ ਇਸ ਤੋਂ ਇਹ ਚੀਜ਼ ਸਾਫ਼ ਦੇਖਣ ਨੂੰ ਮਿਲਦੀ ਰਹੀ ਹੈ ਕਿਉਂਕਿ ਪਹਿਲਾਂ ਰਾਜਨੀਤਿਕ ਤੌਰ ਤੇ ਜ਼ਰੂਰ ਵਰਤੇ ਜਾਂਦਾ ਰਿਹਾ ਹੈ ਲੇਕਿਨ ਕੋਈ ਉਹਨਾਂ ਦੇ ਹੱਕ ਦੇ ਵਿੱਚ ਕੋਈ ਬਹੁਤੀਆਂ ਗੱਲਾਂ ਨਹੀਂ ਕੀਤੀਆਂ ਗਈਆਂ ਇਸ ਜੀ ਹਾਂ ਬਿਲਕੁਲ ਜੀ ਕੰਮ ਤਾਂ ਜੇ ਕੋਈ ਕਰਨਾ ਹੋਵੇ ਚੰਗੀ ਨੀਅਤ ਦੇ ਨਾਲ ਹੀ ਹੋ ਸਕਦਾ ਜੇ ਨੀਅਤ ਦੇ ਵਿੱਚ ਹੀ ਬੇਈਮਾਨੀ ਹੋਵੇ ਫਿਰ ਤਾਂ ਅੱਜ ਤੱਕ ਹੁੰਦਾ ਹੀ ਆਇਆ ਗੱਲਾਂ ਕਰੋ ਹੱਕ ਦੇਣ ਦੀਆਂ ਅੱਜ ਤੱਕ ਹਿੰਮਤ ਕਿਸੇ ਨੇ ਨਹੀਂ ਦਿਖਾਈ ਰੁਕਾਵਟ ਤਾਂ ਕੋ ਉਹਨਾਂ ਦੇ ਵੀ ਕੋਲ ਨਹੀਂ ਸੀਗੇ ਉਹਨਾਂ ਕੋਲ ਵੀ ਨਹੀਂ ਕਾਨੂੰਨ ਸੀ ਉਹਨਾਂ ਕੋਲ ਨਹੀਂ ਏਦਾਂ ਦੀ ਸਰਕਾਰ ਸੀ ਉਹਨਾਂ ਕੋਲ ਵਿਧਾਨ ਸ ਵੇਈ ਮੰਨੀ ਸੀਗੀ ਐਸਪੀਐਸਪੀ ਭਾਈਚਾਰਨੀ ਬਤੀ ਇਸ ਇਸ ਕਰਕੇ ਅੱਜ ਤੱਕ ਉਹਨਾਂ ਨੇ ਇਸ ਚੀਜ਼ ਨੂੰ ਲਾਗੂ